ਅੱਜ ਮਿਤੀ 16-12-2023 ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਮੱਤੇਵਾਲ ਵਿਖੇ ਮੈਗਾ PTA meeting, ਮਾਪੇ ਅਧਿਆਪਕ ਮਿਲਣੀ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਛੇਵੀਂ ਤੋਂ 12ਵੀਂ ਤੱਕ ਦੇ ਵਿਦਿਆਰਥੀਆਂ ਤੇ ਉਹਨਾਂ ਦੇ ਮਾਪਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਤੇ ਜਮਾਤ ਇੰਚਾਰਜ ਸਹਿਬਾਨ ਦੁਆਰਾ ਵਿਦਿਆਰਥੀਆਂ ਦੇ ਮਾਪਿਆਂ ਨਾਲ ਮਿਸ਼ਨ 100%, ਮਿਸ਼ਨ ਸਮਰੱਥ, ਸਕੂਲ ਕੈਂਪਸ ਦੀ ਸਫਾਈ, ਵਿਦਿਆਰਥੀਆਂ ਦੀ ਕਾਰਗੁਜ਼ਾਰੀ ਅਤੇ ਸਕੂਲ ਪ੍ਰਤੀ ਉਹਨਾਂ ਦੇ ਸੁਝਾਅ ਪ੍ਰਾਪਤ ਕੀਤੇ ਗਏ। ਇਸ ਮੌਕੇ ਤੇ ਸਕੂਲ ਵਿਖੇ ਪ੍ਰਦਰਸ਼ਨੀ, ਕਿਤਾਬਾਂ ਦਾ ਲੰਗਰ ਤੇ ਸਵੱਛਤਾ ਸੰਬੰਧੀ ਸਕੂਲ ਦੇ ਵਿਦਿਆਰਥੀਆਂ ਵੱਲੋਂ ਰੋਲ ਪਲੇ ਕੀਤਾ ਗਿਆ। ਵਿਦਿਆਰਥੀਆਂ ਦੇ ਮਾਤਾ-ਪਿਤਾ ਦੀ ਰਿਫਰੈਸ਼ਮੈਂਟ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਸਕੂਲ ਮੈਨੇਜਮੈਂਟ ਕਮੇਟੀ ਨਾਲ ਵੀ ਸਕੂਲ ਦੇ ਸੁਧਾਰ ਅਤੇ ਸਕੂਲ ਡਿਵੈਲਪਮੈਂਟ ਆਦਿ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਤੇ ਸਕੂਲ ਦੇ ਪ੍ਰਿੰਸੀਪਲ ਸ੍ਰੀਮਤੀ ਪਰਮਿੰਦਰ ਕੌਰ, ਪਿੰਡ ਮੱਤੇਵਾਲ ਦੇ ਸਰਪੰਚ ਸਹਿਬਾਨ ਸਰਦਾਰ ਪਰਮਵੀਰ ਸਿੰਘ ਅਤੇ ਸਮੂਹ ਸਟਾਫ ਮੈਂਬਰ ਹਾਜ਼ਰ ਸਨ।
ਕੂੜਾ ਕਰਕਟ ਇੱਧਰ ਉੱਧਰ ਨਾ ਸੁੱਟ ਕੇ ਡਸਟਬਿਨ ਵਿੱਚ ਹੀ ਪਾਉਣਾ। ਹਵਾ ਨੂੰ ਪ੍ਰਦੂਸ਼ਿਤ ਹੋਣ ਤੋਂ ਬਚਾਉਣ ਲਈ ਵੱਧ ਤੋਂ ਵੱਧ ਰੁੱਖ ਲਗਾਉਣੇ। ਪਲਾਸਟਿਕ ਦੀ ਵਰਤੋਂ ਨਾ ਕਰਨਾ। ਪੋਲੀਥੀਨ ਦੇ ਲਿਫਾਫਿਆਂ ਦੀ ਜਗ੍ਹਾ ਥੈਲਿਆਂ ਦੇ ਬਣੇ ਕੱਪੜੇ ਦੀ ਹੀ ਵਰਤੋਂ ਕਰਨਾ। ਇਸ ਤਰ੍ਹਾਂ ਅਸੀਂ ਕੁਝ ਤਰੀਕੇ ਵਰਤ ਕੇ ਆਪਣੀ ਪ੍ਰਕਿਰਤੀ ਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ। ਆਓ ਅੱਜ ਅਸੀਂ ਪ੍ਰਣ ਕਰੀਏ ਕਿ ਅਸੀਂ ਪ੍ਰਕਿਰਤੀ ਨੂੰ ਸਾਫ਼ ਸੁਥਰਾ ਬਣਾਈ ਰੱਖਾਂਗੇ। ਇੱਕ ਨਵਾਂ ਸਵੇਰਾ ਲਿਆਵਾਂਗੇ, ਦੇਸ਼ ਨੂੰ ਸਵੱਛ ਬਣਾਵਾਂਗੇ। ਇੱਕ ਨਵਾਂ ਸਵੇਰਾ ਲਿਆਵਾਂਗੇ, ਦੇਸ਼ ਨੂੰ ਸਵੱਛ ਬਣਾਵਾਂਗੇ। ਘਰ ਘਰ ਸੰਦੇਸ਼ ਪਹੁੰਚਾਵਾਂਗੇ, ਭਾਰਤ ਸਵੱਛ ਬਣਾਵਾਂਗੇ।
ਮੈਨੂੰ ਪਿਤਾ ਦਾ ਦਰਜਾ ਦਿੱਤਾ। ਅੱਜ ਕੱਲ੍ਹ ਦੇ ਲੋਕਾਂ ਨੇ ਤਾਂ ਨਦੀਆਂ ਦਰਿਆਵਾਂ ਵਿੱਚ ਕੂੜਾ ਕਰਕਟ ਸੁੱਟ ਕੇ ਮੈਨੂੰ ਅਪਵਿੱਤਰ ਕਰ ਦਿੱਤਾ।
ਮੈਂ ਧਰਤੀ ਹਾਂ। ਆਓ, ਮੈਂ ਤੁਹਾਨੂੰ ਇਸ ਮੁਸੀਬਤ ਦਾ ਹੱਲ ਦੱਸਦੀ ਹਾਂ। ਕਿਉਂ ਨਾ ਅਸੀਂ ਸਾਰੇ ਮਿਲ ਕੇ ਇੱਕ ਸ਼ਕਤੀ ਪੈਦਾ ਕਰੀਏ ਜੋ ਕਿ ਵੱਧ ਰਹੇ ਪ੍ਰਦੂਸ਼ਣ ਨੂੰ ਰੋਕ ਸਕੇ ਅਤੇ ਇਸ ਨੂੰ ਪਹਿਲਾਂ ਵਾਂਗ ਸਾਫ਼ ਤੇ ਸੁਥਰਾ ਬਣਾ ਦੇਵੇ। ਇਸ ਮੁਸੀਬਤ ਦਾ ਹੱਲ ਲੱਭਣ ਲਈ ਅਸੀਂ ਇੱਕ ਜਾਗ੍ਰਿਤੀ ਪੈਦਾ ਕਰਾਂਗੇ ਜੋ ਕਿ ਇਸ ਤਰ੍ਹਾਂ।
ਮੈਂ ਹਾਂ ਜਾਗ੍ਰਿਤੀ, ਮੈਂ ਕੁਦਰਤ ਵਿੱਚ ਸਵੱਛਤਾ ਫੈਲਾਉਣ ਆਈ ਹਾਂ। ਮੈਂ ਸਭ ਦੇ ਅੰਦਰ ਹੀ ਹੁੰਦੀ ਹਾਂ, ਬਸ ਲੋੜ ਹੈ ਸਾਨੂੰ ਜਾਗਰੂਕ ਹੋਣ ਦੀ। ਹਰ ਨਾਗਰਿਕ ਦਾ ਇਹ ਫਰਜ਼ ਬਣਦਾ ਹੈ ਕਿ ਉਹ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੇ। ਇੱਥੇ ਹਰ ਮਨੁੱਖ ਆਪਣੀ ਸਫਾਈ ਤਾਂ ਕਰ ਲੈਂਦੇ ਹਨ, ਪਰ ਆਪਣੇ ਆਲੇ ਦੁਆਲੇ ਬਾਰੇ ਕੋਈ ਸੋਚਦਾ ਹੀ ਨਹੀਂ। ਜੇਕਰ ਸਾਡਾ ਆਲਾ ਦੁਆਲਾ ਸਾਫ਼ ਹੋਵੇਗਾ ਤਾਂ ਹੀ ਅਸੀਂ ਤੰਦਰੁਸਤ ਅਤੇ ਨਿਰੋਗ ਜੀਵਨ ਜੀ ਸਕਦੇ ਹਾਂ। ਜਿਵੇਂ ਕਿ ਸਾਰਿਆਂ ਨੂੰ ਹੀ ਪਤਾ ਹੈ ਕਿ ਹਰ ਵੱਡੀ ਚੀਜ਼ ਦੀ ਸ਼ੁਰੂਆਤ ਛੋਟੀ ਚੀਜ਼ ਤੋਂ ਹੀ ਹੁੰਦੀ ਹੈ। ਇਸ ਲਈ ਜੇਕਰ ਹਰ ਨਾਗਰਿਕ ਪ੍ਰਕਿਰਤੀ ਵੱਲ ਥੋੜ੍ਹਾ ਥੋੜ੍ਹਾ ਵੀ ਧਿਆਨ ਦੇਵੇਗਾ ਤਾਂ ਸਾਰੀ ਦੀ ਸਾਰੀ ਪ੍ਰਕਿਰਤੀ ਸਾਫ਼ ਸੁਥਰੀ ਹੋ ਜਾਵੇਗੀ। ਵੱਖ-ਵੱਖ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਣ ਲਈ ਸਫਾਈ ਨੂੰ ਸਭ ਤੋਂ ਸੌਖਾ ਤੇ ਆਸਾਨ ਤਰੀਕਾ ਮੰਨਿਆ ਗਿਆ ਹੈ। ਸੁਖੀ ਜੀਵਨ ਦੀ ਆਧਾਰਸ਼ਿਲਾ ਹੀ ਸਫਾਈ ਨੂੰ ਮੰਨਿਆ ਗਿਆ ਹੈ। ਪ੍ਰਕਿਰਤੀ ਨੂੰ ਸਾਫ਼ ਰੱਖਣ ਦੇ ਲਈ ਸਭ ਤੋਂ ਪਹਿਲਾ ਕਦਮ ਨਿੱਜੀ ਸਫਾਈ, ਭਾਵ ਆਪਣੇ ਆਪ ਦੀ ਸਫਾਈ ਕਰਨਾ ਹੈ, ਜਿਸ ਵਿੱਚ ਸਭ ਤੋਂ ਪਹਿਲਾਂ ਖਾਣਾ ਹਨ ਅਤੇ ਖਾਣਾ ਖਾਣ ਤੋਂ ਬਾਅਦ।
ਮਾਂ, ਇਹ ਸਵੱਛਤਾ ਕੀ ਹੁੰਦੀ ਹੈ?
ਗੁੱਡੀਆ, ਦੱਸਦੀ ਹਾਂ। ਸਵੱਛਤਾ ਹੈ ਜਿਉਣ ਦਾ ਸਲੀਕਾ, ਸਵੱਛਤਾ ਹੈ ਸਿਹਤ ਦੀ ਰਾਹ, ਸਵੱਛਤਾ ਹੈ ਸਾਡੇ ਸਾਰਿਆਂ ਦਾ ਚਾਅ। ਸਵੱਛਤਾ ਯਾਨੀ ਕਿ ਸਾਫ਼ ਸਫਾਈ। ਗੁੱਡੀਆ, ਹੁਣ ਗੱਲ ਸਮਝ ਵਿੱਚ ਆਈ?
ਮਾਂ, ਸਾਫ਼ ਸਫਾਈ ਤਾਂ ਮੈਂ ਵੀ ਜਾਣਦੀ ਹਾਂ, ਜਿਵੇਂ ਦੰਦ ਸਾਫ਼ ਕਰਨਾ, ਨਹਾਉਣਾ, ਸਾਫ਼ ਕੱਪੜੇ ਪਾਉਣਾ ਅਤੇ ਖਾਣਾ ਖਾਣ ਤੋਂ ਪਹਿਲਾਂ ਅਤੇ ਬਾਅਦ ਵਿੱਚ ਚੰਗੀ ਤਰ੍ਹਾਂ ਹੱਥ ਧੋਣਾ ਅਤੇ ਨਹੁੰ ਕੱਟਣਾ। ਇਹ ਸਭ ਤਾਂ ਮੈਂ ਵੀ ਕਰਦੀ ਹਾਂ। ਕੀ ਇਸ ਨਾਲ ਦੇਸ਼ ਸਵੱਛ ਬਣ ਜਾਵੇਗਾ?
ਗੁੱਡੀਆ, ਇਹ ਆਪਣੇ ਆਪ ਦੀ ਨਿੱਜੀ ਸਫਾਈ ਹੁੰਦੀ ਹੈ। ਇਸ ਤੋਂ ਬਾਅਦ ਘਰ ਦੀ ਸਫਾਈ ਦੀ ਗੱਲ ਆਉਂਦੀ ਹੈ।
ਪਰ ਘਰ ਦੀ ਸਫਾਈ ਤਾਂ ਤੁਸੀਂ ਕਰਦੇ ਹੋ।
ਘਰ ਵਿੱਚ ਗੰਦ ਨਾ ਪਾਉਣਾ ਵੀ ਸਾਫ਼ ਸਫਾਈ ਵਿੱਚ ਮਦਦ ਪਹੁੰਚਾਉਣਾ ਹੈ। ਜਿਵੇਂ ਆਪਣੀਆਂ ਕਿਤਾਬਾਂ, ਜਰਾਬਾਂ, ਜੁੱਤੀਆਂ ਨੂੰ ਸਹੀ ਤਰੀਕੇ ਨਾਲ ਰੱਖਣਾ ਤੇ ਇੱਧਰ ਉੱਧਰ ਘਰ ਵਿੱਚ ਕੂੜਾ ਕਰਕਟ ਨਾ ਸੁੱਟਣਾ।
ਮਾਂ, ਮੈਂ ਅੱਜ ਤੋਂ ਬਾਅਦ ਏਦਾਂ ਹੀ ਕਰਾਂਗੀ।
ਠੀਕ ਹੈ ਪੁੱਤ। ਸ਼ਾਬਾਸ਼ ਪੁੱਤ।
ਕੀ ਮਾਂ, ਇਸ ਨਾਲ ਸੱਚੀ ਦੇਸ਼ ਸਵੱਛ ਬਣ ਜਾਵੇਗਾ?
ਨਹੀਂ ਗੁੱਡੀਆ, ਘਰ ਦੀ ਸਫਾਈ ਦੇ ਨਾਲ ਨਾਲ ਸਾਨੂੰ ਆਪਣੇ ਆਲੇ ਦੁਆਲੇ, ਬਾਜ਼ਾਰ, ਸੜਕ, ਸਕੂਲ ਦੀ ਸਫਾਈ ਦਾ ਵੀ ਧਿਆਨ ਰੱਖਣਾ ਹੋਏਗਾ। ਤਾਂ ਹੀ ਅਸੀਂ ਆਪਣੇ ਦੇਸ਼ ਨੂੰ ਸਵੱਛ ਬਣਾ ਸਕਦੇ ਹਾਂ ਤੇ ਤਾਂ ਹੀ ਅਸੀਂ ਸਰਕਾਰ ਦੁਆਰਾ ਚਲਾਈ ਗਈ ਰੀਤ ਸਵੱਛ ਭਾਰਤ ਅਭਿਆਨ ਨੂੰ ਅਮਲ ਵਿੱਚ ਲਿਆ ਸਕਦੇ ਹਾਂ। ਜੇ ਤੂੰ ਵੀ ਸਵੱਛਤਾ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੀ ਆ ਤੇ ਵਾਅਦਾ ਕਰ ਕਿ ਅੱਜ ਤੋਂ ਬਾਅਦ ਤੂੰ ਵੀ ਸਾਫ਼ ਸਫਾਈ ਰੱਖੇਂਗੀ ਤੇ ਹੋਰਨਾਂ ਨੂੰ ਵੀ ਸਾਫ਼ ਸਫਾਈ ਰੱਖਣ ਲਈ ਪ੍ਰੇਰਿਤ ਕਰੇਂਗੀ।
ਮਾਂ, ਮੈਂ ਵਾਅਦਾ ਕਰਦੀ ਹਾਂ ਕਿ ਮੈਂ ਇਸ ਤਰ੍ਹਾਂ ਹੀ ਕਰਾਂਗੀ।
ਠੀਕ ਹੈ ਪੁੱਤ।
ਸੜਕ ਪਾਰ ਕਰਾਉਂਦੀ ਹਾਂ।
ਕੀ ਕੀ ਚਾਹੀਦਾ ਤੈਨੂੰ? ਤੂੰ ਕੀ ਕਹਿ ਰਹੀ ਹੈ?
ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਂ ਤੁਹਾਨੂੰ ਸੜਕ ਪਾਰ ਕਰਾਉਂਦੀ ਹਾਂ।
ਪਰ ਮੈਂ ਤਾਂ ਉੱਧਰ ਜਾਣਾ ਹੀ ਨਹੀਂ।
ਫਿਰ ਕਿੱਧਰ ਜਾਣਾ ਤੁਸੀਂ? ਮੈਂ ਤੁਹਾਨੂੰ ਉੱਥੇ ਛੱਡ ਆਉਂਦੀ ਹਾਂ।
ਇਹ ਪਾਗਲ ਹੈ ਕੁੜੀ, ਇਹ ਕੀ ਬੋਲ ਰਹੀ ਹੈ? ਨਾ ਮੈਨੂੰ ਦਿਸਦਾ ਨਹੀਂ? ਮੈਂ ਕੋਈ ਅੰਨ੍ਹਾ ਦਿਸਦਾ ਆ?
ਉਹ ਕੀ ਆ ਨਾ ਅੰਕਲ, ਤੁਹਾਨੂੰ ਇੰਨਾ ਵੱਡਾ ਡਸਟਬਿਨ ਨਜ਼ਰ ਨਹੀਂ ਆਇਆ, ਸ਼ਾਇਦ ਮੈਨੂੰ ਲੱਗਾ ਤੁਹਾਨੂੰ ਦਿਖਾਈ ਨਹੀਂ ਦਿੰਦਾ।
ਰੁਕੋ ਬੇਟਾ।
ਹਾਂਜੀ ਅੰਕਲ।
ਤੂੰ ਭਾਵੇਂ ਮੇਰੇ ਨਾਲੋਂ ਬਹੁਤ ਛੋਟੀ ਹੈ, ਪਰ ਤੂੰ ਅੱਜ ਮੈਨੂੰ ਬਹੁਤ ਵੱਡੀ ਗੱਲ ਸਮਝਾਈ ਹੈ। ਤੇਰਾ ਇਸ ਕਰਕੇ ਧੰਨਵਾਦ।
ਧੰਨਵਾਦ ਕਹਿਣ ਦੀ ਲੋੜ ਨਹੀਂ ਅੰਕਲ, ਕਿਉਂਕਿ ਆਪਾਂ ਸਾਰੇ ਮਿਲ ਕੇ ਆਪਣੇ ਦੇਸ਼ ਨੂੰ ਸਵੱਛ ਬਣਾਵਾਂਗੇ।
ਸਾਡੇ ਪਿੰਡ ਵਿੱਚ ਕਈ ਲੋਕ ਬਿਮਾਰ ਆ। ਹਾਂ, ਰੀਟਾ ਦੀ ਭੈਣ ਵੀ ਇਸੇ ਕਰਕੇ ਰੱਬ ਨੂੰ ਪਿਆਰੀ ਹੋਈ। ਮੇਰਾ ਭਰਾ ਵੀ ਬਿਮਾਰ ਆ, ਜੇ ਉਹਨੂੰ ਕੁਝ ਹੋ ਗਿਆ ਮੈਂ ਤਾਂ ਮਰ ਹੀ ਜਾਵਾਂਗੀ।
ਹਾਂ, ਪ੍ਰਿੰਸੀਪਲ ਮੈਮ ਵੀ ਅਸੈਂਬਲੀ ਵਿੱਚ ਦੱਸ ਰਹੇ ਸੀ ਕਿ ਇਹਨਾਂ ਵੱਧ ਰਹੀਆਂ ਬਿਮਾਰੀਆਂ ਦੀ ਵਜ੍ਹਾ ਇੱਥੋਂ ਦੀ ਗੰਦਗੀ ਹੈ। ਕੀ ਇਹ ਸੱਚ ਹੈ?
ਹਾਂ, ਉਹ ਇਹ ਵੀ ਦੱਸ ਰਹੇ ਸਨ ਕਿ ਗੰਦਗੀ ਦੇ ਕਾਰਨ ਬਹੁਤ ਸਾਰੀ ਬਿਮਾਰੀਆਂ ਜਿਵੇਂ ਹੈਜ਼ਾ, ਮਲੇਰੀਆ, ਡੇਂਗੂ ਵਰਗੀਆਂ ਭਿਆਨਕ ਬਿਮਾਰੀਆਂ ਸਾਡੇ ਸਰੀਰਕ ਵਿਕਾਸ ਦੇ ਨਾਲ ਨਾਲ ਸਾਨੂੰ ਮਾਨਸਿਕ ਵਿਕਾਸ ਵੀ ਰੋਕਦੀਆਂ
ਦੀ ਸਮੱਸਿਆ ਦੇ ਕਾਰਨ ਪਰੇਸ਼ਾਨ ਹਨ। ਇਸੇ ਤਰ੍ਹਾਂ ਸਾਡੀ ਪ੍ਰਕਿਰਤੀ ਵੀ ਵੱਧ ਰਹੀ ਗੰਦਗੀ ਤੇ ਪ੍ਰਦੂਸ਼ਣ ਦੀ ਸਮੱਸਿਆ ਦੇ ਕਾਰਨ ਪਰੇਸ਼ਾਨ ਹੋ ਰਹੀ ਹੈ।
ਮੈਂ ਹਾਂ ਹਵਾ,
ਮੇਰਾ ਵਜੂਦ ਤਾਂ ਜਿਵੇਂ ਖਤਮ ਹੀ ਹੁੰਦਾ ਜਾ ਰਿਹਾ ਹੈ। ਮੇਰੀ ਜਗ੍ਹਾ ਵੱਧ ਰਹੀ ਗਰਮੀ ਅਤੇ ਪ੍ਰਦੂਸ਼ਣ ਨੇ ਲੈ ਲਈ ਹੈ। ਧਰਤੀ ਤੇ ਮਨੁੱਖਾਂ ਦਾ ਜੀਵਨ ਮੇਰੇ ਬਿਨਾਂ ਅਸੰਭਵ ਹੈ, ਪਰ ਤਦ ਵੀ ਇਹਨਾਂ ਨੂੰ ਮੇਰੀ ਕਦਰ ਨਹੀਂ। ਮਨੁੱਖਾਂ ਵੱਲੋਂ ਫੈਲਾਈ ਜਾਣ ਵਾਲੀ ਗੰਦਗੀ ਕਾਰਨ ਮੇਰਾ ਧਰਤੀ ਤੇ ਰਹਿਣਾ ਬਹੁਤ ਔਖਾ ਹੋ ਗਿਆ ਹੈ। ਬਸ ਹੁਣ ਬਹੁਤ ਹੋ ਗਿਆ, ਹੁਣ ਮੈਂ ਧਰਤੀ ਛੱਡ ਕੇ ਚਲੀ ਜਾਵਾਂਗੀ।
ਮੈਂ ਹਾਂ ਰੁੱਖ। ਮੇਰੀ ਹਾਲਤ ਤਾਂ ਹੁਣ ਹੋਰ ਵੀ ਖਰਾਬ ਹੋ ਗਈ ਹੈ। ਮੈਨੂੰ ਪ੍ਰਦੂਸ਼ਿਤ ਹਵਾ ਤੇ ਪਾਣੀ ਤੋਂ ਇਲਾਵਾ ਹੋਰ ਕੁਝ ਮਿਲ ਹੀ ਨਹੀਂ ਰਿਹਾ। ਮੇਰੇ ਹਰੇ ਭਰੇ ਪੱਤੇ ਹੋਰ ਵੀ ਕਾਲੇ ਹੋ ਗਏ ਨੇ। ਮੈਂ ਦਿਨ ਪ੍ਰਤੀ ਦਿਨ ਸੁੱਕਦਾ ਹੀ ਜਾ ਰਿਹਾ ਵਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਮੈਂ ਹੀ ਹਾਂ ਜੋ ਤੁਹਾਨੂੰ ਸਾਰਿਆਂ ਨੂੰ ਜਿਉਂਦੇ ਰਹਿਣ ਲਈ ਆਕਸੀਜਨ ਦਿੰਦਾ ਹਾਂ। ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ, ਇੱਕ ਦਿਨ ਧਰਤੀ ਤੇ ਆਕਸੀਜਨ ਦੀ ਮਾਤਰਾ ਇੰਨੀ ਘੱਟ ਜਾਵੇਗੀ, ਤੁਹਾਡਾ ਸਾਰਿਆਂ ਦਾ ਸਾਹ ਲੈਣਾ ਵੀ ਔਖਾ ਹੋ ਜਾਵੇਗਾ।
ਮੈਂ ਹਾਂ ਪੰਛੀ। ਮਨੁੱਖ ਨੇ ਆਸਮਾਨ ਨੂੰ ਇੰਨਾ ਗੰਦਾ ਕਰ ਦਿੱਤਾ ਹੈ ਕਿ ਮੇਰਾ ਤਾਂ ਸਾਹ ਲੈਣਾ ਵੀ ਔਖਾ ਹੋਇਆ ਹੈ। ਇਹੀ ਕਾਰਨ ਹੈ ਕਿ ਅੱਜ ਕੱਲ੍ਹ ਤਾਂ ਪੰਛੀ ਵੇਖਣ ਨੂੰ ਹੀ ਨਹੀਂ ਮਿਲਦੇ ਤੇ ਜੇ ਦਿਸੇ ਤਾਂ ਕੋਈ ਕੋਈ ਹੀ ਦਿਸਦਾ ਹੈ। ਮਨੁੱਖ ਵੱਲੋਂ ਫੈਲਾਈ ਗਈ ਗੰਦਗੀ ਦੇ ਕਾਰਨ ਹਵਾ ਵੀ ਗੰਦੀ ਹੋ ਰਹੀ ਹੈ। ਸਾਨੂੰ ਤਾਂ ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਮਿਲ ਰਿਹਾ। ਫੈਕਟਰੀਆਂ ਦੇ ਕਾਰਨ ਇਹ ਪਾਣੀ ਵੀ ਗੰਦਾ ਹੋ ਰਿਹਾ ਹੈ। ਪੰਛੀਆਂ ਦਾ ਤਾਂ ਵਜੂਦ ਹੀ ਮੁੱਕਦਾ ਜਾ ਰਿਹਾ ਹੈ। ਮੇਰੇ ਕਈ ਸਾਥੀ ਮਨੁੱਖ ਵੱਲੋਂ ਫੈਲਾਏ ਗਏ ਪ੍ਰਦੂਸ਼ਣ ਦੀ ਭੇਟ ਚੜ੍ਹ ਚੁੱਕੇ ਹਨ। ਜੇਕਰ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਇੱਕ ਦਿਨ ਅਜਿਹਾ ਜ਼ਰੂਰ ਆਵੇਗਾ ਜਦ ਦੁਨੀਆ ਤੇ ਕੋਈ ਪੰਛੀ ਹੀ ਨਹੀਂ ਰਹੇਗਾ।
ਮੈਂ ਨਦੀਆਂ ਦਾ ਪਾਣੀ।
ਸਾਰੇ ਸੱਜਣਾਂ ਨੂੰ, ਆਏ ਹੋਏ ਬੱਚਿਆਂ ਦੇ ਪੇਰੈਂਟਸ ਤੇ ਬੱਚਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਅਸੀਂ ਸਕੂਲ 'ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਬੱਚਿਆਂ ਦਾ ਰਿਜ਼ਲਟ ਜਿਹੜਾ ਉਹ ਦੇਖ ਲਿਆ ਹੋਏਗਾ ਤੇ ਸਭ ਨੇ ਚਾਹ ਪਾਣੀ ਪੀ ਕੇ ਸਾਡਾ ਜਿਹੜਾ ਹੁਣ ਪਲੇ ਹੋਇਆ, ਇਹ ਤੋਂ ਕੁਝ ਤੁਹਾਨੂੰ ਵੀ ਸਮਝ ਆਈ ਹੋਏਗੀ ਵੀ ਅਸੀਂ ਕੀ ਕਹਿਣਾ ਚਾਹੁੰਦੇ ਹਾਂ, ਠੀਕ ਹੈ ਨੀ? ਜੇਕਰ ਆਪਣੇ ਘਰ 'ਚ, ਆਪਣੇ ਸਕੂਲ 'ਚ, ਆਪਣੇ ਆਲੇ ਦੁਆਲੇ 'ਚ ਸਫਾਈ ਹੋਊਗੀ ਤੇ ਸਾਡੇ ਬੱਚੇ ਵੀ ਤੰਦਰੁਸਤ ਰਹਿਣਗੇ। ਸਾਡੇ ਸਾਰਿਆਂ ਦਾ ਫਰਜ਼ ਹੈ ਕਿ ਅਸੀਂ ਆਪਣਾ ਆਲਾ ਦੁਆਲਾ, ਸਕੂਲ, ਪਿੰਡ, ਘਰ, ਗਲੀ, ਸਾਰੀ ਥਾਂ ਤੇ ਆਪਣੀ ਸਫਾਈ ਦਾ ਧਿਆਨ ਰੱਖੀਏ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਕ ਚੰਗੇ ਨਾਗਰਿਕ ਬਣਾ ਸਕੀਏ। ਇਸੇ ਤਰ੍ਹਾਂ ਹੀ ਅੱਜ ਜਿਹੜਾ ਆਪਣਾ ਸਕੂਲ 'ਚ ਪੀਟੀ ਮੀਟ ਦਾ ਕੰਮ ਚੱਲ ਰਿਹਾ ਹੈ, ਇਹ ਸਾਡਾ ਮਿਸ਼ਨ ਸਮਰੱਥ ਤੇ ਮਿਸ਼ਨ 100% ਦੇ ਅੰਡਰ ਜਿਹੜਾ ਅਸੀਂ ਅੱਜ ਮੈਗਾ ਪੀਟੀ ਮੀਟ ਕਰਵਾਈ ਹੈ। ਤੁਸੀਂ ਆਪਣੇ ਬੱਚਿਆਂ ਦਾ ਰਿਜ਼ਲਟ ਜਿਹੜਾ ਬੜੀ ਅੱਛੀ ਤਰ੍ਹਾਂ, ਚੰਗੀ ਤਰ੍ਹਾਂ ਅਧਿਆਪਕਾਂ ਤੋਂ ਪੁੱਛ ਕੇ, ਘੋਖ ਕੇ, ਪਤਾ ਕਰਕੇ ਜਾਣਾ ਕਿ ਇਸ ਵੇਲੇ ਤੁਹਾਡੇ ਬੱਚੇ ਜਿਹੜੇ ਆ ਉਹ ਕਿੱਥੇ ਕੁ ਖੜੇ ਨੇ ਪੜ੍ਹਾਈ ਵਿੱਚ, ਉਹਨਾਂ ਦਾ ਕਿੰਨਾ ਕੁ ਕਿ ਕਿੱਥੇ ਉਹਨਾਂ ਦੀ ਵੀਕਨੈਸ ਹੈ, ਕਿੱਥੇ ਉਹਨਾਂ ਨੂੰ ਹੋਰ ਮਿਹਨਤ ਦੀ ਲੋੜ ਹੈ। ਤੇ ਬੱਚੇ ਸਾਡੇ ਨਾਲ, ਤੁਸੀਂ ਅਧਿਆਪਕਾਂ ਦੇ ਨਾਲ ਸਾਥ ਦੇ ਕੇ ਬੱਚਿਆਂ ਨੂੰ ਘਰਾਂ ਵਿੱਚ ਪੜ੍ਹਾਈ ਦਾ ਮਾਹੌਲ ਦੇ ਕੇ ਹੋਰ ਇਹਨਾਂ ਨੂੰ ਪੜ੍ਹਨ ਵਾਸਤੇ ਪ੍ਰੇਰਿਤ ਕਰਨਾ ਤਾਂ ਕਿ ਅਸੀਂ ਜਿਹੜਾ ਆਪਣਾ ਮਿਸ਼ਨ 100% ਹੈ, ਉਹਦੇ ਵਿੱਚ ਆਪਾਂ ਆਪਣੀ ਸਫਲਤਾ ਪ੍ਰਾਪਤ ਕਰ ਸਕੀਏ। ਸਾਰੇ ਪੇਰੈਂਟਸ ਨੂੰ ਮੇਰੀ ਇਹੀ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਘਰ ਵਿੱਚ ਵੱਧ ਤੋਂ ਵੱਧ ਪੜ੍ਹਨ ਦਾ ਟਾਈਮ ਦਿਆ ਕਰੋ।
ਉਹਨਾਂ ਨੂੰ ਜਿਹੜੇ ਤੁਸੀਂ ਮਾੜੇ ਮੋਟੇ ਕੰਮ ਬੱਚਿਆਂ ਦੇ ਚਲੋ ਕਰਨੇ ਹੁੰਦੇ ਆ, ਪਰ ਇਹ ਜਿਹੜਾ ਬਹੁਤ ਥੋੜ੍ਹਾ ਸਮਾਂ ਰਹਿ ਗਿਆ ਹੁਣ ਪੱਕੇ ਪੇਪਰਾਂ ਦੇ ਵਿੱਚ, ਬੱਚਿਆਂ ਨੂੰ ਸਿਰਫ ਪੜ੍ਹਾਈ ਤੋਂ ਇਲਾਵਾ ਹੋਰ ਕੋਈ ਕੰਮ ਨਾ ਕਿਹਾ ਜਾਵੇ। ਤੇ ਉਹਨਾਂ ਨੂੰ ਉਹਨਾਂ ਦੇ ਘਰ ਦੇ ਵਿੱਚ ਇੱਕ ਵੱਖਰਾ ਕਾਰਨਰ ਬਣਾ ਦਿਓ, ਜਿਹਨੂੰ ਅਸੀਂ ਸਟੱਡੀ ਕਾਰਨਰ ਦਾ ਨਾਂ ਦੇ ਸਕਦੇ, ਜਿੱਥੇ ਬੱਚੇ ਨੂੰ ਬਹਿ ਕੇ ਪੜ੍ਹਨ ਦਾ ਚੰਗਾ ਲੱਗੇ, ਠੀਕ ਹੈ ਨਾ, ਉਹਨੂੰ ਮਾਹੌਲ ਵਧੀਆ ਮਿਲੇ। ਤੇ ਛੁੱਟੀਆਂ ਬਹੁਤ ਘੱਟ ਕਰਾਓ ਬੱਚਿਆਂ ਨੂੰ, ਕਿਉਂਕਿ ਟਾਈਮ ਬਹੁਤ ਥੋੜ੍ਹਾ ਰਹਿ ਗਿਆ। ਅੱਜ ਕੱਲ੍ਹ ਸਾਰੀ ਰਿਵੀਜ਼ਨ ਚੱਲ ਰਹੀ ਬੱਚਿਆਂ ਦੀ, ਤੇ ਜੇ ਹੁਣ ਬੱਚਾ ਰਿਵੀਜ਼ਨ ਨਹੀਂ ਕਰੇਗਾ, ਜੇ ਸਾਰਾ ਸਾਲ ਥੋੜ੍ਹਾ ਪੜ੍ਹਾਈ ਘੱਟ ਕੀਤੀ ਹੈ ਬੱਚੇ ਨੇ, ਤੇ ਹੁਣ ਰਿਵੀਜ਼ਨ ਦੇ ਦਿਨਾਂ 'ਚ ਬੱਚਾ ਜਿਹੜਾ ਉਹ ਬਹੁਤ ਵਧੀਆ ਆਪਣਾ ਪਰਫਾਰਮੈਂਸ ਦੇ ਸਕਦਾ। ਜੇ ਕੁਝ ਉਹਨੂੰ ਸਮਝ ਨਹੀਂ ਲੱਗਦੀ, ਬਾਰ-ਬਾਰ ਅਧਿਆਪਕਾਂ ਕੋਲ ਪੁੱਛੇ। ਅਸੀਂ ਇਹਨਾਂ ਦੇ ਕਲਾਸਾਂ 'ਚ ਬਡੀ ਗਰੁੱਪ ਬਣਾਏ, ਇੱਕ ਚੰਗਾ ਜਾਂ ਦੋ ਚੰਗੇ ਬੱਚੇ ਨਾਲ ਲਾ ਕੇ ਚਾਰ ਥੋੜ੍ਹੇ ਵੀਕ ਬੱਚੇ ਜਿਹੜੇ ਪੜ੍ਹਾਈ 'ਚ ਥੋੜ੍ਹੇ ਪਿੱਛੇ ਆ, ਉਹਨਾਂ ਨੂੰ ਨਾਲ ਐਡ ਕਰਕੇ ਅਸੀਂ ਸਕੂਲ ਕਲਾਸ ਦੇ ਵਿੱਚ ਇੱਕ ਗਰੁੱਪ ਬਣਾ ਦਿੱਤੇ ਆ, ਤਾਂ ਕਿ ਬੱਚੇ ਜਿਹੜੇ ਹੋਰ ਵਧੀਆ ਢੰਗ ਨਾਲ ਪੜ੍ਹਾਈ ਕਰ ਸਕਣ। ਜੇ ਉਹ ਚੰਗਾ ਬੱਚਾ ਦੂਸਰੇ ਬੱਚਿਆਂ ਨੂੰ ਪੜ੍ਹਾ ਸਕਦਾ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਵੀ ਆਪਣੇ ਬੱਚਿਆਂ ਦੀ ਪੜ੍ਹਾਈ ਵੱਲ ਪੂਰਾ ਧਿਆਨ ਦਿਓ, ਤਾਂ ਕਿ ਤੁਹਾਡੇ ਬੱਚੇ ਜਿਹੜੇ ਵਧੀਆ ਨੰਬਰ ਲੈ ਕੇ ਸਾਰੇ ਦੇ ਸਾਰੇ ਬੱਚੇ ਅੱਛੇ ਨੰਬਰਾਂ 'ਚ ਪਾਸ ਹੋਣ, ਠੀਕ ਹੈ। ਤੁਹਾਡਾ ਸਾਰਿਆਂ ਦਾ ਸਕੂਲ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ। ਤੁਸੀਂ ਹੁਣ ਬੱਚਿਆਂ ਦਾ ਰਿਜ਼ਲਟ ਦੇਖ ਕੇ ਇੱਕ ਗੂਗਲ ਫਾਰਮ ਭਰਨਾ ਤੁਸੀਂ। ਜੇ ਤੁਹਾਨੂੰ ਖੁਦ ਨੂੰ ਜਾਂ ਫੋਨ ਨਹੀਂ ਹੈਗਾ ਜਾਂ ਨੈਟ ਨਹੀਂ ਹੈਗਾ, ਤੁਸੀਂ ਨਹੀਂ ਭਰ ਸਕਦੇ, ਸਾਡੇ ਅਧਿਆਪਕ ਸਾਹਿਬਾਨ ਤੋਂ ਗੂਗਲ ਫਾਰਮ ਫਿਲ ਕਰਨਗੇ। ਸਿਰਫ ਤੁਸੀਂ ਦੱਸਣਾ ਹੈ ਉਹਨਾਂ ਨੂੰ ਕਿ ਤੁਸੀਂ ਕੀ ਮਹਿਸੂਸ ਕਰਦੇ ਹੋ ਇਸ ਸਕੂਲ ਵਾਸਤੇ, ਸਕੂਲ ਦੀ ਪੜ੍ਹਾਈ ਦਾ, ਸਕੂਲ ਦੇ ਮਾਹੌਲ ਦਾ, ਜੋ ਕੁਝ ਤੁਸੀਂ ਮਹਿਸੂਸ ਕਰਦੇ ਹੋ, ਤੁਸੀਂ ਉਹਨਾਂ ਨੂੰ ਦੱਸੋ ਤਾਂ ਕਿ ਉਹ ਗੂਗਲ ਫਾਰਮ ਜਿਹੜਾ ਉਹ ਫਿਲ ਕਰ ਸਕਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।